ਕਈ ਵਾਰ ਆਪਾਂ ਮਹਿਸੂਸ ਕਰਦੇ ਹਾਂ ਕਿ ਤੁਰਦੇ ਫਿਰਦੇ ਜਾਂ ਉੱਠਦੇ ਜਾਗਦੇ ਨਾ ਗੁਰਬਾਣੀ ਦਾ ਕੋਈ ਵਾਕ ਆਪਣੇ ਮਨ ਵਿੱਚ ਆ ਜਾਂਦਾ। ਅੱਜ ਸਵੇਰੇ ਸਵੇਰੇ ਉੱਠਦੇ ਸਾਰ ਹੀ ਨਾ ਮਨ ਵਿੱਚ ਆਹ ਵਾਕ ਆਇਆ, ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨ ਹੋਇਆ। ਦੇਖੋ, ਇੱਕ ਤਾਂ ਜਾਗਣਾ ਹੁੰਦਾ ਨਾ ਸਰੀਰ ਪੱਖੋਂ, ਆਪਾਂ ਸੁੱਤੇ ਸੀਗੇ ਰਾਤ ਨੂੰ ਤੇ ਆਪਾਂ ਸਵੇਰੇ ਉੱਠਣਾ ਹੈਗਾ, ਜ਼ਰੂਰੀ ਹੈ, ਟਾਈਮ ਸਿਰ ਉੱਠਣਾ ਬੜਾ ਜ਼ਰੂਰੀ ਹੈ। ਇੱਕ ਜਿਹੜਾ ਮਨ ਹੀ ਸੌਂ ਜਾਏ, ਮਨ ਮੋਹ ਨਿੰਦਰਾ ਦੇ ਵਿੱਚ ਸੌਂਦਾ। ਮੋਹ ਨਿੰਦਰਾ ਯਾਨੀ ਕਿ ਉਹ ਕਹਿੰਦਾ ਆਹ ਸਭ ਕੁਝ ਮੇਰਾ ਹੀ ਮੇਰਾ, ਉਹ ਸਾਰੀਆਂ ਚੀਜ਼ਾਂ ਨਾਲ ਮੋਹ ਪਾ ਕੇ ਫਸ ਕੇ ਜਕੜ ਕੇ ਜੱਫੀ ਪਾਉਣ ਦੀ, ਯਾਨੀ ਪਕੜ ਕੇ ਕੋਸ਼ਿਸ਼ ਕਰਦਾ ਵੀ ਕੋਈ ਚੀਜ਼ ਛੁੱਟ ਨਾ ਜਾਵੇ, ਆਹ ਵੀ ਮੈਥੋਂ ਨਾ ਛੁੱਟ ਜਾਏ, ਆਹ ਵੀ ਛੁੱਟ ਨਾ ਜਾਵੇ। ਬਾਬਾ ਜੀ ਕਹਿੰਦੇ ਆ, ਐ ਮੋਹ ਦੀ ਨਿੰਦਰਾ ਵਿੱਚ ਸੁੱਤੇ ਹੋਏ ਮਨ, ਜਾਗ ਲਾ, ਤੂੰ ਜਾਗ ਲਾ। ਜਿਹੜਾ ਸਰੀਰ ਤੇਰੇ ਨਾਲ ਹੀ ਆਇਆ ਸੀ ਨਾ ਇਸ ਦੁਨੀਆ ਦੇ ਵਿੱਚ, ਪਕੜ ਕੇ ਤਾਂ ਉਹਨੂੰ ਵੀ ਨਹੀਂ ਰੱਖਿਆ ਜਾ ਸਕਦਾ, ਉਹ ਵੀ ਖਿਸਕ ਹੀ ਜਾਂਦਾ। ਖਿਸਕਦੇ ਖਿਸਕਦੇ ਹੱਥੋਂ ਜਵਾਨੀ, ਬਾਲਪਨ, ਬੁਢਾਪਾ ਸਾਰਾ ਹੱਥੋਂ ਖਿਸਕ ਹੀ ਜਾਂਦਾ ਨਾ। ਰਿਸ਼ਤੇ ਨਾਤੇ ਸਾਰਾ ਸੁਪਨੇ ਦੇ ਸਮਾਨ ਹੈ। ਤੇ ਪ੍ਰਭੂ ਦੇ ਗੁਣ ਗਾ ਲਾ, ਤੂੰ ਜਾਗ, ਤੂੰ ਜਾਗ ਲਾ। ਇੱਥੇ ਕੋਈ ਚੀਜ਼ ਹੋਰ ਚੀਜ਼ ਆਪਾਂ ਪਕੜ ਕੇ ਨਹੀਂ ਰੱਖ ਸਕਦੇ। ਇਸ ਮੋਹ ਨਿੰਦਰਾ ਤੋਂ ਤੂੰ ਜ਼ਰੂਰ ਜਾਗ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਕਿਉਂ ਸੁੱਤਾ ਪਿਆ ਇਹੋ ਜਿਹੀ ਮੋਹ ਨਿੰਦਰਾ ਦੇ ਵਿੱਚ ਬੇਫਿਕਰ ਹੋ ਕੇ? ਜੋ ਤਨ ਉਪਜੈ ਸੰਗ ਹੀ ਸੋ ਵੀ ਸੰਗ ਨਾ ਹੋਇਆ। ਸੋ ਇਸ ਤਰ੍ਹਾਂ ਗੁਰੂ ਜੀ ਆਪਾਂ ਨੂੰ ਪ੍ਰੇਰਿਤ ਕਰਦੇ ਹਨ ਕਿ ਆਪਾਂ ਮੋਹ ਨਿੰਦਰਾ ਤੋਂ ਜਾਗੀਏ ਅਤੇ ਪ੍ਰਭੂ ਗੁਣ ਗਾਈਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।